ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਜਿਹੜੀਆਂ ਮੇਰੀਆਂ ਭੈਣਾਂ ਪਹਿਲੀ ਵਾਰ ਮੇਰੀ ਵੀਡੀਓ ਦੇਖ ਰਹੀਆਂ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲਓ, ਤਾਂ ਕਿ ਤੁਹਾਡੀ ਜਿਹੜੀ ਅਸੀਂ ਵੀਡੀਓ ਡੇਲੀ ਅਪਲੋਡ ਕਰਦੇ ਹਾਂ ਤੁਹਾਡੀ ਸਕਿਪ ਨਾ ਹੋਵੇ ਜੀ। ਅੱਜ ਦੀ ਅੱਜ ਦੀ ਜਿਹੜੀ ਸਾਡੀ ਵੀਡੀਓ ਰਹਿਣ ਵਾਲੀ ਹੈ ਜੀ, ਉਹ ਰਹਿਣ ਵਾਲੀ ਹੈ ਕੱਟ ਪੀਸਾਂ ਦੀ। ਮੇਰੀਆਂ ਭੈਣਾਂ ਦੀ ਕਾਫੀ ਡਿਮਾਂਡ ਸੀ ਮਸਲੀਨ ਦੇ ਕੱਟ ਪੀਸਾਂ ਦੀ ਤੇ ਟੈਬੀ ਦੇ ਕੱਟ ਪੀਸਾਂ ਦੀ, ਤੇ ਅਸੀਂ ਉਹ ਵਾਲੇ ਪੀਸ ਅੱਜ ਲੈ ਕੇ ਆਏ ਹਾਂ ਜੀ। ਮਸਲੀਨ ਦੇ ਲੈ ਕੇ ਆਏ ਹਾਂ ਪੀਸ ਤੇ ਟੈਬੀ ਦੇ ਪੀਸ ਲੈ ਕੇ ਆਏ ਹਾਂ ਜੀ। ਸਾਡੇ ਕੋਲ ਕਾਫੀ ਸਾਰਾ ਮਾਲ ਜਿਹੜਾ ਅਵੇਲੇਬਲ ਹੈ। ਜਿਹੜੀਆਂ ਮੇਰੀਆਂ ਭੈਣਾਂ ਨੇ ਆਪਣੀ ਸ਼ਾਪ ਦੇ ਵਾਸਤੇ ਮਾਲ ਲੈਣਾ, ਉਹ ਵੀ ਮੇਰੀ ਸ਼ਾਪ ਤੇ ਵਿਜ਼ਿਟ ਕਰ ਸਕਦੀਆਂ ਜੀ। ਤੇ ਮੇਰੇ ਕੋਲ ਤੁਸੀਂ ਇਹ ਵਾਲਾ ਮਸਲੀਨ ਦਾ ਜਿਹੜਾ ਮਾਲ ਹੈ ਤੇ ਜਾਂ ਫਿਰ ਟੈਬੀ ਦਾ ਤੁਸੀਂ ਮੇਰੇ ਕੋਲ ਲੈ ਸਕਦੇ ਹੋ ਮੇਰੀ ਸ਼ਾਪ ਤੇ ਵਿਜ਼ਿਟ ਕਰ। ਫਸਟ ਪੀਸ ਚੈੱਕ ਕਰੋ ਜੀ, ਇਹ ਬਰਬਰੀ ਲਾਈਨਿੰਗ ਹੈ, ਦੇਖ ਸਕਦੇ ਹੋ ਬਰਬਰੀ ਲਾਈਨਿੰਗ ਹੈ। DASS ਬ੍ਰਾਂਡ ਦੇ ਰਹਿਣਗੇ ਸਾਰੇ ਕੱਟ ਪੀਸ, ਠੀਕ ਹੈ ਜੀ। ਜਿਹੜਾ ਵੀ ਤੁਹਾਨੂੰ ਪੀਸ ਪਸੰਦ ਆਉਂਦਾ, ਜਲਦੀ ਜਲਦੀ ਸਕਰੀਨਸ਼ਾਟ ਲਓ ਤੇ ਆਪਣਾ ਜਿਹੜਾ ਤੁਸੀਂ ਆਰਡਰ ਬੁੱਕ ਕਰ ਸਕਦੇ ਹੋ, ਠੀਕ ਹੈ ਜੀ। ਇਹ ਵਾਲਾ ਪੀਸ ਰਹਿਣਾ ਸੀ, ਇਹ 'ਚ ਇਹ ਵਾਲਾ ਕਲਰ ਆਉਣ ਵਾਲਾ। ਜਿਹੜੇ ਪੀਸ ਰਹਿਣਗੇ, ਕੱਟ ਰਹੂਗੀ ਦੋ ਮੀਟਰ ਦੀ, ਢਾਈ ਮੀਟਰ ਦੀ ਤੇ ਕੋਈ ਚਾਰ ਮੀਟਰ ਦੀ ਵੀ ਰਹਿਣ ਵਾਲੀ ਹੈ। ਟੈਬੀ ਦੀ ਵੀ ਜਿਹੜੀ ਕੱਟ ਹੈ ਜੀ, ਉਹ ਚਾਰ ਮੀਟਰ, ਸਾਢੇ ਚਾਰ ਮੀਟਰ ਤੱਕ ਰਹਿਣ ਵਾਲੀ ਹੈ। ਜਿਹੜਾ ਵੀ ਤੁਹਾਨੂੰ ਪੀਸ ਪਸੰਦ ਆਉਂਦਾ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਪ੍ਰਾਈਸ ਜਿਹੜੀ ਰਹਿਣ ਵਾਲੀ ਹੈ ਦੋ ਸੌ ਰੁਪਏ ਪਰ ਮੀਟਰ ਜੀ। ਸਾਰੇ ਪੀਸ ਰਹਿਣ ਵਾਲੇ ਆ DASS ਬ੍ਰਾਂਡ ਦੇ, ਦੇਖ ਦੇਖ ਸਕਦੇ ਹੋ ਬਰਬਰੀ ਲਾਈਨਿੰਗ ਹੈ, DASS ਬ੍ਰਾਂਡ ਰਹਿਣ ਵਾਲਾ, ਦੋ ਸੌ ਰੁਪਏ ਪਰ ਮੀਟਰ ਰਹਿਣ ਵਾਲੇ ਆ ਪੀਸ। ਜਲਦੀ ਜਲਦੀ ਸਕਰੀਨਸ਼ਾਟ ਲਓ। ਦੇਖੋ, ਇਹ ਵਾਲਾ ਪੀਸ ਹੋਊਗਾ ਚਾਰ ਮੀਟਰ ਤੱਕ, ਸਾਢੇ ਚਾਰ ਮੀਟਰ ਤੱਕ ਪੀਸ ਰਹਿਣ ਵਾਲਾ ਜੀ। ਇਹ ਵਾਲਾ ਪੀਸ ਦੇਖੋ, ਇਹ ਸ਼ਰਟ ਪੀਸ ਹੈ ਜੀ, ਬੜਾ ਸੋਹਣਾ ਜਿਹਾ ਪ੍ਰਿੰਟ ਹੈ, ਕਲਰ ਬੜਾ ਪਿਆਰਾ ਜਿਹਾ, ਠੀਕ ਹੈ, ਮਸਟਰਡ ਸ਼ੇਡ ਹੈ ਜੀ। ਜਲਦੀ ਜਲਦੀ ਸਕਰੀਨਸ਼ਾਟ ਲਓ ਤੇ ਆਪਣਾ ਆਰਡਰ ਬੁੱਕ ਕਰੋ। DASS ਬ੍ਰਾਂਡ ਰਹਿਣ ਵਾਲਾ, ਬਰਬਰੀ ਲਾਈਨਿੰਗ ਹੈ, ਟੈਬੀ ਲਾਈਨਿੰਗ ਹੈ। ਦੇਖੋ ਜੀ, ਦੇਖ ਸਕਦੇ ਹੋ ਤੁਸੀਂ, ਪ੍ਰਿੰਟ ਚੈੱਕ ਕਰੋ। ਅਗਲਾ ਪ੍ਰਿੰਟ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਰਹਿਣ ਵਾਲਾ ਪ੍ਰਿੰਟ। ਇਹ ਵੀ ਤੁਹਾਨੂੰ ਸਟੱਫ ਮਿਲ ਜਾਊਗਾ, ਦੇਖੋ ਚਾਰ ਮੀਟਰ ਤੱਕ ਸ਼ਾਇਦ ਮਿਲ ਜੇ ਇਹ ਵਾਲਾ ਵੀ ਸਟੱਫ ਆ, ਤੁਹਾਡਾ ਪੂਰਾ ਕੰਪਲੀਟ ਸੂਟ ਬਣ ਸਕਦਾ। ਕਈ ਮੇਰੀਆਂ ਜਿਹੜੀਆਂ ਭੈਣਾਂ ਜਿਨ੍ਹਾਂ ਦਾ ਘੇਰਾ ਵੀਹ ਇੰਚ ਰੈਡੀ ਹੁੰਦਾ, ਉਹਨਾਂ ਦਾ ਚਾਰ ਮੀਟਰ, ਸਾਢੇ ਤਿੰਨ ਮੀਟਰ ਦੇ ਵਿੱਚ ਵੀ ਸੂਟ ਰੈਡੀ ਹੋ ਸਕਦਾ ਜੀ। ਦੇਖੋ, ਇਹ ਵੀ ਟੈਬੀ ਹੈ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰੋ। DASS ਬ੍ਰਾਂਡ ਦੇ ਰਹਿਣ ਵਾਲੇ ਸਾਰੇ ਪੀਸ ਦੇਖ ਸਕਦੇ ਹੋ, ਬਰਬਰੀ ਲਾਈਨਿੰਗ, DASS ਬ੍ਰਾਂਡ ਦੇ ਸਾਰੇ ਪੀਸ ਰਹਿਣ ਵਾਲੇ ਆ ਜੀ। DASS ਬ੍ਰਾਂਡ ਦਾ ਸਟੱਫ ਤੁਹਾਨੂੰ ਪਤਾ ਹੈ ਕਿੰਨਾ ਉੱਚਾ ਬ੍ਰਾਂਡ ਹੁੰਦਾ ਜੀ, ਬਹੁਤ ਵਧੀਆ ਬ੍ਰਾਂਡ ਹੁੰਦਾ DASS ਬ੍ਰਾਂਡ। ਇਹ ਵਾਲਾ ਪੀਸ ਚੈੱਕ ਕਰੋ, ਪ੍ਰਿੰਟ ਚੈੱਕ ਕਰੋ, ਬੜਾ ਪਿਆਰਾ ਜਿਹਾ ਰਹਿਣ ਵਾਲਾ ਪ੍ਰਿੰਟ, ਠੀਕ ਹੈ ਜੀ। ਅਗਲਾ ਪੀਸ ਦੇਖੋ ਜੀ, ਸਾਰੇ ਪੀਸ ਬੜੇ ਸੋਹਣੇ ਜਿਹੇ ਰਹਿਣ ਵਾਲੇ ਆ, ਪ੍ਰਿੰਟ ਵੀ ਬੜੇ ਪਿਆਰੇ ਜਿਹੇ ਰਹਿਣ ਵਾਲੇ ਆ। ਇਹ ਵਾਲਾ ਪ੍ਰਿੰਟ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਰਹਿਣ ਵਾਲਾ ਪ੍ਰਿੰਟ, ਠੀਕ ਹੈ। ਦੋ ਸੌ ਰੁਪਏ ਪਰ ਮੀਟਰ ਰਹਿਣ ਵਾਲਾ ਪੀਸ। ਤੁਹਾਨੂੰ ਜਿਹੜੀ ਸ਼ਰਟ ਪੀਸ ਬਣਨੀ ਹੈ, ਤੁਹਾਡੀ ਪੰਜ ਸੌ ਦੇ ਵਿੱਚ ਬਣਨੀ ਹੈ। ਜਿਹੜਾ ਸੂਟ ਤੁਹਾਨੂੰ ਬਾਰਾਂ ਤੇਰਾਂ ਸੌ ਵਿੱਚ ਮਿਲ ਰਿਹਾ, ਉਹ ਤੁਹਾਨੂੰ ਜਿਹੜਾ ਜੇ ਸੂਟ ਹੈ ਜੀ ਜਿਹੜੀ ਆਪਾਂ ਪਹਿਲਾਂ ਸ਼ਰਟ ਪੀਸ ਵੇਖੋ ਹਜ਼ਾਰ ਰੁਪਏ ਦੇ ਵਿੱਚ ਲੈਂਦੇ ਸੀ, ਅੱਜ ਤੁਹਾਨੂੰ ਸ਼ਰਟ ਪੀਸ ਸਿਰਫ ਪੰਜ ਸੌ ਦੇ ਵਿੱਚ ਮਿਲਣ ਵਾਲੀ ਹੈ ਜੀ। ਠੀਕ ਹੈ ਜੀ, ਦੋ ਸੌ ਰੁਪਏ ਪਰ ਮੀਟਰ ਰਹਿਣ ਵਾਲੇ ਆ ਪੀਸ। ਜਲਦੀ ਜਲਦੀ ਸਕਰੀਨਸ਼ਾਟ ਲਈ ਚੱਲੋ ਤੇ ਆਪਣਾ ਆਰਡਰ ਬੁੱਕ ਕਰੋ। ਇੱਕ ਇਹ ਵਾਲਾ ਪ੍ਰਿੰਟ ਚੈੱਕ ਕਰੋ, ਬਲੈਕ ਦੇ ਵਿੱਚ ਹੈ, ਗ੍ਰੇ ਬਲੈਕ ਦੇ ਵਿੱਚ ਹੈ, ਬੜਾ ਪਿਆਰਾ ਜਿਹਾ ਪੀਸ ਤੇ ਪ੍ਰਿੰਟ ਰਹਿਣ ਵਾਲਾ। ਇਹ ਵੀ ਤੁਹਾਨੂੰ ਚਾਰ ਮੀਟਰ ਜਾਂ ਸਾਢੇ ਚਾਰ ਮੀਟਰ ਤੱਕ ਸਟੱਫ ਮਿਲਣ ਵਾਲਾ ਜੀ। ਠੀਕ ਹੈ ਜੀ, ਕਈ ਮੇਰੀਆਂ ਭੈਣਾਂ ਦਾ ਸਾਢੇ ਚਾਰ ਤੱਕ ਵੀ ਸੂਟ ਬਣ ਜਾਂਦਾ, ਕਿਉਂਕਿ ਅਸੀਂ ਜ਼ਿਆਦਾ ਹੈਵੀ ਬਾਟਮ ਨਹੀਂ ਪਾਉਂਦੇ। ਠੀਕ ਹੈ ਜੀ, ਲਾਈਨਿੰਗ ਵਾਲਾ ਸੂਟ ਹੁੰਦਾ, ਜ਼ਿਆਦਾ ਹੈਵੀ ਬਾਟਮ ਨਹੀਂ ਪਾਉਂਦੇ, ਸਾਢੇ ਚਾਰ ਚਾਰ ਵਿੱਚ ਸੂਟ ਤੁਹਾਡਾ ਕੰਪਲੀਟ ਹੋ ਜਾਂਦਾ। ਅਗਲਾ ਪ੍ਰਿੰਟ ਚੈੱਕ ਕਰੋ, ਸ਼ਰਟ ਪੀਸ ਹੈ ਜੀ। ਠੀਕ ਹੈ ਜੀ, ਸ਼ਰਟ ਪੀਸ ਮਿਲੂਗਾ ਤੁਹਾਨੂੰ ਤੁਹਾਨੂੰ ਸਿਰਫ ਜਿਹੜਾ ਢਾਈ ਮੀਟਰ ਦਾ ਸ਼ਰਟ ਪੀਸ ਹੈ ਪੰਜ ਸੌ ਦੇ ਵਿੱਚ ਮਿਲਣ ਵਾਲਾ, ਦੋ ਸੌ ਰੁਪਏ ਪਰ ਮੀਟਰ ਰਹਿਣ ਵਾਲੇ ਆ ਪੀਸ। ਪ੍ਰਿੰਟ ਚੈੱਕ ਕਰੀ ਚਲੋ ਤੇ ਕਲਰ ਚੈੱਕ ਕਰੀ ਚਲੋ, ਬੜੇ ਪਿਆਰੇ ਜਿਹੇ ਰਹਿਣ ਵਾਲੇ ਆ ਕਲਰ। ਦੇਖੋ ਇੱਕ ਇਹ ਵਾਲਾ ਪ੍ਰਿੰਟ ਵੇਖੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਹੈ, ਇਹ ਵੀ ਤੁਹਾਨੂੰ ਚਾਰ ਸਾਢੇ ਚਾਰ ਮੀਟਰ ਤੱਕ ਮਿਲੂਗਾ ਜੀ। ਟੈਬੀ ਲਾਈਨਿੰਗ ਹੈ ਜੀ। ਠੀਕ ਹੈ ਜੀ, DASS ਬ੍ਰਾਂਡ ਦੀ ਰਹਿਣ ਵਾਲੀ ਹੈ ਟੈਬੀ ਲਾਈਨਿੰਗ। ਇਹਦੇ ਵਿੱਚ ਇੱਕ ਇਹ ਵਾਲਾ ਕਲਰ ਆਊਗਾ, ਇਹ ਵੀ ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ, ਬਹੁਤ ਪਿਆਰਾ ਕਲਰ ਰਹਿਣ ਵਾਲਾ, ਨਿਊ ਜਿਹਾ ਸ਼ੇਡ ਹੈ, ਮੋਰ ਪੰਖੀ ਹੈ, ਨਿਊ ਜਿਹਾ ਸ਼ੇਡ ਹੈ ਜੀ। ਇਹ ਪ੍ਰਿੰਟ ਵੀ ਬੜਾ ਪਿਆਰਾ, ਕਲਰ ਵੀ ਬੜਾ ਪਿਆਰਾ। ਠੀਕ ਹੈ ਜੀ, ਇਹ ਵੀ ਤੁਹਾਨੂੰ ਚਾਰ ਸਾਢੇ ਚਾਰ ਮੀਟਰ ਤੱਕ ਸਟੱਫ ਮਿਲਣ ਵਾਲਾ ਹੈ। ਇਹ ਵੀ ਦੇਖੋ, ਇਹ ਵੀ ਚੈੱਕ ਕਰੋ, ਇਹ ਵੀ ਟੈਬੀ ਲਾਈਨਿੰਗ ਹੈ ਜੀ। ਠੀਕ ਹੈ ਜੀ, DASS ਬ੍ਰਾਂਡ ਦੀ ਰਹਿਣ ਵਾਲੀ ਹੈ ਤੇ ਤੁਹਾਨੂੰ ਮਿਲਣ ਵਾਲਾ ਸ਼ਾਇਦ ਸ਼ਰਟ ਪੀਸ। ਠੀਕ ਹੈ ਜੀ, ਸ਼ਾਇਦ ਸਾਢੇ ਤਿੰਨ ਮੀਟਰ ਤੱਕ ਵੀ ਹੋ ਸਕਦਾ ਇਹ ਵਾਲਾ ਪੀਸ। ਇਹ ਵਾਲਾ ਪ੍ਰਿੰਟ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਰਹਿਣ ਵਾਲਾ, ਇਹ ਵੀ ਟੈਬੀ ਲਾਈਨਿੰਗ ਹੈ। ਠੀਕ ਹੈ, ਸ਼ਰਟ ਪੀਸ ਮਿਲੂਗਾ ਜੀ ਤੁਹਾਨੂੰ, ਟੈਬੀ ਲਾਈਨਿੰਗ ਹੈ। ਅਗਲੇ ਪੀਸ ਚੈੱਕ ਕਰੋ ਜੀ, ਅਗਲੇ ਪੀਸ ਰਹਿਣ ਵਾਲੇ ਆ ਮਸਲੀਨ ਦੇ। ਜਿਹੜੇ ਮਸਲੀਨ ਦੇ ਪੀਸ ਰਹਿਣ ਵਾਲੇ ਆ ਉਹ ਵੀ DASS ਬ੍ਰਾਂਡ ਦੇ ਰਹਿਣ ਵਾਲੇ ਆ ਜੀ। ਜਲਦੀ ਜਲਦੀ ਤੁਸੀਂ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਠੀਕ ਹੈ ਜੀ, ਤੁਹਾਨੂੰ ਦਿਖਾ ਸਕਦੇ ਹਾਂ ਅਸੀਂ ਸਾਰੇ ਪੀਸ ਰਹਿਣ ਵਾਲੇ DASS ਬ੍ਰਾਂਡ ਦੇ। ਦੇਖੋ ਜੀ, ਇਹ ਵੀ DASS ਬ੍ਰਾਂਡ ਦਾ ਰਹਿਣ ਵਾਲਾ ਜੀ, ਮਸਲੀਨ ਸਟੱਫ ਹੈ। ਪ੍ਰਿੰਟ ਚੈੱਕ ਕਰੋ। ਜਿਹੜੇ ਜਿਹੜੇ ਵਾਲੇ ਰਹਿਣ ਵਾਲੇ ਆ ਸੂਟ ਤੁਹਾਨੂੰ ਮਿਲਣਗੇ ਸ਼ਰਟ ਪੀਸ, ਤੁਹਾਨੂੰ ਚਾਰ ਮੀਟਰ, ਸਾਢੇ ਚਾਰ ਮੀਟਰ ਤੇ ਤਿੰਨ ਮੀਟਰ, ਸਾਢੇ ਤਿੰਨ ਮੀਟਰ ਤੱਕ ਦੇ ਰਹਿਣ ਵਾਲੇ ਆ ਪੀਸ। ਪ੍ਰਿੰਟ ਚੈੱਕ ਕਰੀ ਚਲੋ ਤੇ ਆਪਣਾ ਆਰਡਰ ਬੁੱਕ ਕਰੀ ਚਲੋ। ਵੇਖੋ ਇਹ ਵੀ ਪ੍ਰਿੰਟ ਦੇਖੋ ਕਿੰਨਾ ਪਿਆਰਾ ਪ੍ਰਿੰਟ ਹੈ ਜੀ। ਠੀਕ ਹੈ ਜੀ, ਸਾਰੇ ਪੀਸ ਰਹਿਣਗੇ DASS ਬ੍ਰਾਂਡ ਦੇ, ਮਸਲੀਨ ਆ ਜੀ। ਅਗਲਾ ਪੀਸ ਚੈੱਕ ਕਰੋ, ਦੇਖੋ ਇਹਦਾ ਵੀ ਪ੍ਰਿੰਟ ਬੜਾ ਪਿਆਰਾ ਜੀ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ ਜੀ। ਸ਼ਰਟ ਪੀਸ ਮਿਲੂਗਾ ਤੁਹਾਨੂੰ। ਠੀਕ ਹੈ ਜੀ, ਸ਼ਰਟ ਪੀਸ ਮਿਲੂਗਾ।
ਦੇਖੋ, ਇਹ ਵਾਲਾ ਪ੍ਰਿੰਟ ਚੈੱਕ ਕਰੋ। ਇਸ ਪ੍ਰਿੰਟ ਦੀ ਵੀ ਕਾਫੀ ਡਿਮਾਂਡ ਰਹੀ ਹੈ ਜੀ। ਅੰਬੀਆਂ ਵਾਲਾ ਪ੍ਰਿੰਟ ਹੈ, ਕਾਫੀ ਡਿਮਾਂਡ ਰਹੀ ਹੈ। ਮਸਲੀਨ ਦੇ ਵਿੱਚ ਵੀ ਇਹ ਦੁਬਾਰਾ ਪ੍ਰਿੰਟ ਆਇਆ, ਪਹਿਲਾਂ ਇਹ ਕਾਟਨ ਦੇ ਵਿੱਚ ਆਇਆ ਸੀ। ਕਲਰ ਵੇਖੋ, ਬੜਾ ਪਿਆਰਾ ਜਿਹਾ ਰਹਿਣ ਵਾਲਾ ਕਲਰ। ਸਾਰੇ ਪੀਸ ਰਹਿਣ ਵਾਲੇ ਮਸਲੀਨ ਦੇ, DASS ਬਰੈਂਡ ਦੇ ਰਹਿਣਗੇ ਜੀ। ਠੀਕ ਹੈ ਜੀ, ਸਭ ਤੋਂ ਉੱਪਰ ਤੁਹਾਨੂੰ ਸਟੈਂਪ ਮਿਲੀ ਮਿਲੂਗੀ। ਇਹ ਵਾਲਾ ਦੇਖੋ ਪ੍ਰਿੰਟ, ਇਹ ਵੀ ਤੁਹਾਨੂੰ ਸਾਢੇ ਚਾਰ ਮੀਟਰ ਤੱਕ ਮਿਲ ਸਕਦਾ ਜੀ। ਠੀਕ ਹੈ, ਪ੍ਰਿੰਟ ਚੈੱਕ ਕਰੋ, ਬੜਾ ਪਿਆਰਾ ਜਿਹਾ ਪ੍ਰਿੰਟ ਹੈ। ਕਲਰ ਵੀ ਨਿਊ ਜੀ ਸ਼ੇਡ ਹੈ, ਨਿਊ ਜੀ ਸ਼ੇਡ ਦਾ ਕਲਰ ਹੈ ਤੇ ਪ੍ਰਿੰਟ ਵੀ ਬੜਾ ਪਿਆਰਾ ਜਿਹਾ ਰਹਿਣ ਵਾਲਾ ਹੈ। ਠੀਕ ਹੈ, ਇਹ ਵੀ ਇੱਕ ਡਿਫਰੈਂਟ ਜਿਹਾ ਪ੍ਰਿੰਟ ਹੈ। ਦੇਖੋ, ਬੜਾ ਪਿਆਰਾ ਜਿਹਾ ਡਿਫਰੈਂਟ ਜਿਹਾ ਪ੍ਰਿੰਟ ਹੈ। ਮਸਲੀਨ ਦੇ ਪੀਸ ਰਹਿਣ ਵਾਲੇ ਆ ਜੀ। ਜਲਦੀ ਜਲਦੀ ਸਕਰੀਨਸ਼ਾਟ ਲਓ ਤੇ ਆਪਣਾ ਆਰਡਰ ਬੁੱਕ ਕਰੋ। ਦੇਖੋ, ਬੜੀ ਪਿਆਰੀ ਜੀ ਪ੍ਰਿੰਟਿੰਗ ਹੈ ਵਾਲੇ ਪੀਸ ਦੀ। ਇਹ ਮਸਟਰਡ ਸ਼ੇਡ ਦੇ ਵਿੱਚ ਦੁਬਾਰਾ ਰਿਪੀਟ ਹੋਇਆ ਉਹੀ ਪ੍ਰਿੰਟ। ਦੇਖੋ, ਇਹ ਵੀ ਪ੍ਰਿੰਟ ਬੜਾ ਪਿਆਰਾ ਹੈ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ, ਦੁਬਾਰਾ ਰਿਪੀਟ ਹੋਇਆ। ਕਲਰ ਮਸਟਰਡ ਸ਼ੇਡ ਹੈ। ਪ੍ਰਿੰਟ ਦੇਖੋ, ਬੜਾ ਪਿਆਰਾ ਜਿਹਾ ਪ੍ਰਿੰਟ ਹੈ। DASS ਬ੍ਰਾਂਡ ਹੈ ਜੀ। ਠੀਕ ਹੈ ਜੀ, DASS ਬ੍ਰਾਂਡ ਹੈ। ਇਹ ਮੂਵ ਸ਼ੇਡ ਹੈ ਜੀ। ਪ੍ਰਿੰਟ ਦੇਖੋ, ਬੜਾ ਪਿਆਰਾ ਜਿਹਾ ਪ੍ਰਿੰਟ ਹੈ। ਸਾਰੇ ਪੀਸ ਤੁਹਾਨੂੰ ਮਿਲਣ ਵਾਲੇ ਆ ਜੀ। ਕੋਈ ਚਾਰ ਮੀਟਰ ਤੱਕ ਮਿਲੂਗਾ, ਸਾਢੇ ਚਾਰ ਮੀਟਰ ਤੱਕ ਮਿਲੂਗਾ। ਦੇਖੋ, ਇਹ ਵਾਲਾ ਕਲਰ ਦੇਖੋ, ਬੜਾ ਪਿਆਰਾ ਜਿਹਾ ਪੈਰਟ ਜਿਹਾ ਕਲਰ ਹੈ, ਬਹੁਤ ਪਿਆਰਾ ਕਲਰ ਹੈ ਜੀ। ਠੀਕ ਹੈ ਜੀ, ਇਹ ਵੀ ਤੁਹਾਨੂੰ ਚਾਰ ਮੀਟਰ ਤੇ ਤੱਕ ਮਿਲ ਸਕਦਾ ਪੀਸ। ਠੀਕ ਹੈ ਜੀ, ਜਲਦੀ ਜਲਦੀ ਸਕਰੀਨਸ਼ਾਟ ਲਓ ਤੇ ਆਪਣਾ ਤੁਸੀਂ ਆਰਡਰ ਬੁੱਕ ਕਰੋ। ਦੇਖੋ, ਪ੍ਰਿੰਟ ਦੇਖੋ ਜੀ, ਕਿੰਨਾ ਪਿਆਰਾ ਪ੍ਰਿੰਟ ਹੈ। ਠੀਕ ਹੈ, ਅਗਲਾ ਪੀਸ ਚੈੱਕ ਕਰੇ, ਆਫ ਵਾਈਟ ਦੇ ਵਿੱਚ ਹੈ, ਬੜਾ ਪਿਆਰਾ ਜਿਹਾ ਰਹਿਣ ਵਾਲਾ ਪ੍ਰਿੰਟ ਇਹ ਵੀ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ ਇਹ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਪੀਸ ਦੀ ਜਿਹੜੀ ਕੱਟ ਹੈ, ਸਭ ਦੀ ਵੱਡੀ ਰਹਿਣ ਵਾਲੀ ਹੈ, ਕੋਈ ਛੋਟਾ ਪੀਸ ਘੱਟ ਹੀ ਹੈ ਜੀ। ਇਹ ਵਾਲਾ ਪ੍ਰਿੰਟ ਦੇਖੋ, ਇਹ ਵੀ ਬੜਾ ਪਿਆਰਾ ਜਿਹਾ ਤੇ ਕਲਰ ਦੇਖੋ, ਕਲਰ ਵੀ ਬੜਾ ਪਿਆਰਾ ਜਿਹਾ ਰਹਿਣ ਵਾਲਾ। ਇਹ ਸਾਡੇ ਕੋਲੇ ਦੋ ਸੂਟ ਹੈ ਜੀ। ਠੀਕ ਹੈ ਜੀ, ਸ਼ਾਇਦ ਚਾਰ ਮੀਟਰ ਜਾਂ ਸਾਢੇ ਚਾਰ ਮੀਟਰ ਤੱਕ ਤੁਹਾਨੂੰ ਅਵੇਲੇਬਲ ਮਿਲੂਗਾ। ਕਲਰ ਦੇਖੋ, ਪ੍ਰਿੰਟ ਦੇਖੋ, ਮਸਲੀਨ ਸਟਾਫ ਹੈ। ਮੇਰੀ ਭੈਣਾਂ ਦੀ ਕਾਫੀ ਡਿਮਾਂਡ ਸੀ ਮਸਲੀਨ ਸਟਾਫ ਤੇ ਲੈ ਕੇ ਆਉਣ ਦੀ, ਅਸੀਂ ਦੁਬਾਰਾ ਮਸਲੀਨ ਸਟਾਫ ਲੈ ਕੇ ਆਏ ਹਾਂ ਜੀ। ਦੇਖੋ, ਇੱਕ ਇਹ ਵਾਲਾ ਸੂਟ ਪਿਆ, ਇੱਕ ਇਹ ਵਾਲਾ ਪਿਆ, ਦੋ ਸੂਟ ਆ ਜੀ ਸਾਡੇ ਕੋਲ ਇਹ ਵਾਲੇ ਇਸ ਪ੍ਰਿੰਟ ਦੇ ਵਿੱਚ। ਪ੍ਰਿੰਟ ਚੈੱਕ ਕਰੀ ਚਲੋ, ਬੜੇ ਪਿਆਰੇ ਜਿਹੇ ਰਹਿਣ ਵਾਲੇ ਆ ਪ੍ਰਿੰਟ। ਦੇਖੋ, ਇਹ ਵਾਲਾ ਆ ਗਿਆ ਪੀਚ ਸ਼ੇਡ ਦੇ ਵਿੱਚ, ਥੋੜਾ ਕਲਰ ਆ ਰਿਹਾ ਡਲ ਜਿਹਾ, ਪਰ ਬੜਾ ਪਿਆਰਾ ਜਿਹਾ ਰਹਿਣ ਵਾਲਾ ਕਲਰ। ਪ੍ਰਿੰਟ ਦੇਖੋ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ। ਠੀਕ ਹੈ, ਕੋਈ ਛੋਟੀ ਕੱਟ ਨਹੀਂ ਰਹਿਣ ਵਾਲੀ, ਸਾਰੇ ਪੀਸਾਂ ਦੀ ਵੱਡੀ ਕੱਟ ਰਹਿਣ ਵਾਲੀ ਹੈ। ਇਹ ਵੇਖੋ, ਓਨੀਅਨ ਕਲਰ ਹੈ, ਬੜਾ ਪਿਆਰਾ ਜਿਹਾ ਕਲਰ ਹੈ। ਪ੍ਰਿੰਟ ਦੇਖੋ, ਬੜਾ ਪਿਆਰਾ ਜਿਹਾ ਰਹਿਣ ਵਾਲਾ ਪ੍ਰਿੰਟ।
ਦੇਖੋ, ਇਹ ਗ੍ਰੇ ਸ਼ੇਡ ਦੇ ਵਿੱਚ ਹੈ, ਪ੍ਰਿੰਟ ਚੈੱਕ ਕਰੋ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ ਹੈ। ਗ੍ਰੇ ਸ਼ੇਡ ਦੇ ਵਿੱਚ ਹੈ ਪ੍ਰਿੰਟ, ਦੇਖੋ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ। ਸ਼ਾਇਦ ਤੁਹਾਨੂੰ ਕੰਪਲੀਟ ਸੂਟ ਮਿਲ ਜੇ ਜੀ ਵਾਲਾ। ਦੇਖੋ, ਸਾਢੇ ਚਾਰ ਮੀਟਰ ਤੱਕ ਤਾਂ ਪੱਕੀ ਕੱਟ ਹੋਣ ਵਾਲੀ ਇਹ ਵਾਲੇ ਸੂਟ ਦੀ, ਸ਼ਾਇਦ ਪੰਜ ਵੀ ਹੋਵੇ। ਮਸਲੀਨ ਸਟਾਫ ਹੈ, ਬ੍ਰਾਂਡ ਰਹਿਣ ਵਾਲਾ DASS, ਠੀਕ ਹੈ ਜੀ, DASS ਬ੍ਰਾਂਡ ਦੇ ਪੀਸ ਰਹਿਣ ਵਾਲੇ ਸਾਰੇ। ਪ੍ਰਿੰਟ ਬੜੇ ਪਿਆਰੇ ਜਿਹੇ ਮਿਲਣ ਵਾਲੇ ਤੁਹਾਨੂੰ। ਇਹ ਪ੍ਰਿੰਟ ਚੈੱਕ ਕਰੋ, ਸਾਰੇ ਪ੍ਰਿੰਟ ਦੀ ਡਿਜ਼ਾਈਨਿੰਗ ਡਿਫਰੈਂਟ ਜੀ ਹੋਊਗੀ, ਬੜੇ ਪਿਆਰੇ ਜਿਹੇ ਪ੍ਰਿੰਟ ਰਹਿਣਗੇ। ਜਿਹੜਾ ਵੀ ਤੁਹਾਨੂੰ ਪ੍ਰਿੰਟ ਪਸੰਦ ਆਉਂਦਾ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਠੀਕ ਹੈ ਜੀ, ਬਹੁਤ ਪਿਆਰੇ ਪ੍ਰਿੰਟ ਰਹਿਣ ਵਾਲੇ ਆ, ਕੰਪਲੀਟ ਸੂਟ ਬਣੂਗਾ ਜੀ। ਦੇਖੋ, ਜਿਹੜੀਆਂ ਮੇਰੀਆਂ ਭੈਣਾਂ ਪਤਲੀਆਂ ਗੀਆਂ, ਉਹਨਾਂ ਦਾ ਤਾਂ ਤੁਹਾਨੂੰ ਸਾਢੇ ਤਿੰਨ ਮੀਟਰ ਵਿੱਚ ਹੀ ਸੂਟ ਬਣ ਜਾਂਦਾ, ਕਿਉਂਕਿ ਫੋਲਡ ਕਰਕੇ ਸ਼ਰਟ ਬਣ ਜਾਂਦੀ ਹੈ ਜੀ, ਕਿਉਂਕਿ ਲਾਈਨਿੰਗ ਵਾਲਾ ਸੂਟ ਰਹਿਣ ਵਾਲਾ ਹੁੰਦਾ, ਬਾਟਮ ਵੀ ਜ਼ਿਆਦਾ ਆਪਾਂ ਹੈਵੀ ਨਹੀਂ ਪਾਉਂਦੇ, ਸ਼ਰਟ ਵੀ ਆਪਾਂ ਜਿਹੜੀ ਫੋਲਡ ਕਰਕੇ ਬਣਾ ਲੈਂਦੇ ਆ। ਤੇ ਪੀਸ ਰਹਿਣ ਵਾਲੇ ਦੋ ਸੌ ਰੁਪਏ ਪਰ ਮੀਟਰ। ਇਹ ਬਲੈਕ ਦੇ ਵਿੱਚ ਪ੍ਰਿੰਟ ਹੈ, ਪ੍ਰਿੰਟ ਦੇਖੋ ਬੜਾ ਡਿਫਰੈਂਟ ਜਿਹੇ ਸਟਾਈਲ ਦੇ ਵਿੱਚ ਪ੍ਰਿੰਟ ਬਣਿਆ ਹੋਇਆ। ਬਲੈਕ ਦੇ ਵਿੱਚ ਪ੍ਰਿੰਟ ਰਹਿਣ ਵਾਲਾ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ। ਇਹ ਵੀ ਤੁਹਾਨੂੰ ਮਿਲਣ ਵਾਲਾ ਚਾਰ ਮੀਟਰ ਤੱਕ ਆਰਾਮ ਨਾਲ ਮਿਲਣ ਵਾਲਾ ਜੀ। ਕੰਪਲੀਟ ਸੂਟ ਬਣ ਸਕਦਾ, ਬੜਾ ਸੋਹਣਾ ਜਿਹਾ ਸੂਟ ਰੈਡੀ ਹੋਣਾ ਕੰਪਲੀਟ ਬਣ ਕੇ। ਇਹ ਵਾਲਾ ਪ੍ਰਿੰਟ ਚੈੱਕ ਕਰੋ, ਇਹ ਵੀ ਬੜੀ ਪਿਆਰੀ ਜੀ ਪ੍ਰਿੰਟਿੰਗ ਹੈ, ਗਾਜਰੀ ਸ਼ੇਡ ਰਹਿਣ ਵਾਲੀ ਹੈ। ਅਗਲਾ ਦੇਖੋ ਜੀ, ਅਗਲਾ ਪ੍ਰਿੰਟ ਚੈੱਕ ਕਰੋ, ਇਹ ਵੀ ਬਲੈਕ ਦੇ ਵਿੱਚ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਹੈ। ਠੀਕ ਹੈ ਜੀ, ਸਾਰੇ ਪੀਸ ਰਹਿਣ ਵਾਲੇ DASS ਬ੍ਰਾਂਡ ਦੇ। ਠੀਕ ਹੈ ਜੀ, DASS ਬ੍ਰਾਂਡ ਦੇ ਮਸਲੀਨ ਸਟਾਫ ਹੈ, ਮਸਲੀਨ ਸਟਾਫ ਹੈ, DASS ਬ੍ਰਾਂਡ ਦੇ ਰਹਿਣ ਵਾਲੇ ਆ। ਦੋ ਸੌ ਰੁਪਏ ਪਰ ਮੀਟਰ ਰਹਿਣਗੇ। ਜਲਦੀ ਜਲਦੀ ਚੈੱਕ ਕਰੀ ਚਲੋ ਪ੍ਰਿੰਟ ਤੇ ਕਲਰ। ਦੋ ਸੌ ਰੁਪਏ ਪਰ ਮੀਟਰ ਰਹਿਣ ਵਾਲੇ ਆ ਪੀਸ। ਅਗਲਾ ਪ੍ਰਿੰਟ ਦੇਖੋ ਜੀ, ਇੱਕ ਇਹ ਵਾਲਾ ਕਲਰ ਆ ਗਿਆ, ਇਹ ਵੀ ਬੜਾ ਪਿਆਰਾ ਜਿਹਾ ਕਲਰ ਹੈ। ਇਹ ਵੀ ਤੁਹਾਨੂੰ ਸਾਢੇ ਚਾਰ ਮੀਟਰ ਤੱਕ ਆਰਾਮ ਨਾਲ ਸੂਟ ਮਿਲਣ ਵਾਲਾ ਜੀ। ਪੀਸ ਕਾਫੀ ਸਾਡੇ ਕੋਲੇ ਵੱਡੇ ਆਏ ਆ ਜੀ, ਪੂਰੇ ਸੂਟ ਬਣਨਗੇ ਤੁਹਾਡੇ। ਕਲਰ ਦੇਖੋ, ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ ਹੈ। ਇਹ ਮਸਟਰਡ ਸ਼ੇਡ ਆ ਗਿਆ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਹੈ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਸਾਡੇ ਕੋਲ ਤੁਸੀਂ ਬਾਈ ਕਰ ਸਕਦੇ ਹੋ ਜੀ। ਅਗਲਾ ਪ੍ਰਿੰਟ ਚੈੱਕ ਕਰੋ, ਦੇਖੋ ਇਹ ਵਾਲਾ ਪ੍ਰਿੰਟ ਦੇਖੋ ਜੀ, ਇਹ ਵੀ ਬੜਾ ਪਿਆਰਾ ਜਿਹਾ ਰਹਿਣ ਵਾਲਾ ਪ੍ਰਿੰਟ, ਸਾਰਾ ਸਟਾਫ ਰਹਿਣ ਵਾਲਾ ਮਸਲੀਨ ਦਾ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆਉਂਦਾ, ਦੇਖੋ ਕਲਰ ਵੀ ਕਿੰਨਾ ਪਿਆਰਾ ਮਿੱਠਾ ਜਿਹਾ ਕਲਰ ਹੈ ਤੇ ਪ੍ਰਿੰਟ ਵੀ ਬੜਾ ਪਿਆਰਾ ਜਿਹਾ ਰਹਿਣ ਵਾਲਾ ਹੈ। ਇਹ ਵੀ ਮਸਟਰਡ ਸ਼ੇਡ ਦੇ ਵਿੱਚ ਪ੍ਰਿੰਟ ਦੁਬਾਰਾ ਰਿਪੀਟ ਹੋਇਆ। ਕਾਫੀ ਡਿਮਾਂਡ ਸੀ ਇਹ ਵਾਲੇ ਪ੍ਰਿੰਟ ਦੀ ਕਾਟਨ ਸਟੱਫ ਦੇ ਵਿੱਚ ਵੀ, ਹੁਣ ਮਸਲੀਨ ਦੇ ਵਿੱਚ ਸੇਮ ਸਟੱਫ ਆ ਰਿਹਾ ਜੀ ਇਹ।
ਅਗਲਾ ਪੀਸ ਚੈੱਕ ਕਰੋ, ਇਹਦਾ ਪ੍ਰਿੰਟ ਦੇਖੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ, ਮਹਿਰੂਨ ਸ਼ੇਡ ਦੇ ਵਿੱਚ ਹੈ, ਡਾਰਕ ਮਹਿਰੂਨ ਸ਼ੇਡ ਵਿੱਚ ਹੈ। ਸ਼ਾਇਦ ਤੁਹਾਨੂੰ ਇਹ ਕਲਰ ਸੂਟ ਮਿਲ ਜੇ ਜੀ, ਚਾਰ ਮੀਟਰ ਤੱਕ ਮਿਲ ਜੇ। ਠੀਕ ਹੈ ਜੀ, ਬਾਕੀ ਇਹਦੀ ਮਿਹਨਤੀ ਹੋਊਗੀ, ਕਿੰਨਾ ਸਟਾਫ ਹੈ ਜੀ ਇਹ। ਪ੍ਰਿੰਟ ਦੇਖੋ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ। ਅਗਲਾ ਦੇਖੋ ਜੀ, ਇਹ ਵੀ ਤੁਹਾਨੂੰ ਕੰਪਲੀਟ ਸੂਟ ਮਿਲ ਜੂਗਾ। ਪ੍ਰਿੰਟ ਦੇਖੋ ਜੀ, ਬੜਾ ਪਿਆਰਾ ਜਿਹਾ ਪ੍ਰਿੰਟ ਹੈ। ਠੀਕ ਹੈ ਜੀ, ਇਹ ਸੀ ਸਾਡੇ ਅੱਜ ਦੇ ਜਿਹੜੇ ਮਸਲੀਨ ਦੇ ਕੱਟ ਪੀਸ ਤੇ ਟੈਬੀ ਲਾਈਨਿੰਗ ਦੇ ਕੱਟ ਪੀਸ। ਮਾਲ ਸਾਡੇ ਕੋਲੇ ਕਾਫੀ ਅਵੇਲੇਬਲ ਹੈ ਜੀ। ਠੀਕ ਹੈ, ਜਿਹੜੀਆਂ ਮੇਰੀਆਂ ਭੈਣਾਂ ਸ਼ਾਪ ਤੇ ਵਿਜ਼ਿਟ ਕਰਕੇ ਲੈਣਾ ਚਾਹੁੰਦੀਆਂ, ਮੇਰੀ ਸ਼ਾਪ ਤੇ ਵੀ ਆ ਸਕਦੀਆਂ। ਜਿਹੜੀਆਂ ਮੇਰੀਆਂ ਭੈਣਾਂ ਨੇ ਮੇਰੇ ਕੋਲੋਂ ਆਪਣੀ ਸ਼ਾਪ ਦੇ ਵਾਸਤੇ ਮਾਲ ਲੈਣਾ, ਤਾਂ ਉਹ ਆਪਣੀ ਸ਼ਾਪ ਵਾਸਤੇ ਵੀ ਮਾਲ ਮੇਰੇ ਕੋਲੋਂ ਲੈ ਸਕਦੇ ਆ ਜੀ। ਮੇਰੀ ਦੁਕਾਨ ਤੇ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰੋ ਤੇ ਇਹ ਵਾਲਾ ਤੁਸੀਂ ਮਾਲ ਮੇਰੇ ਕੋਲੋਂ ਜਿਹੜਾ ਲੈ ਸਕਦੇ ਹੋ ਮਸਲੀਨ ਦਾ। ਠੀਕ ਹੈ ਜੀ, ਟੈਬੀ ਲਾਈਨਿੰਗ। ਪਲੀਜ਼ ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਧੰਨਵਾਦ।